ਹਾਂਜੀ, ਇਹ ਆਪਾਂ ਸੂਟ ਰੈਡੀ ਕੀਤਾ ਹੈ ਸਿਲਕ ਦਾ। ਇਹਦਾ ਆਪਾਂ ਨੈਕ ਗੋਲ ਬਣਾਇਆ ਹੈ ਤੇ ਬਾਜੂ ਆਪਾਂ ਪਾਕਿਸਤਾਨੀ ਬਣਾਈਆਂ ਨੇ ਖੁੱਲੀਆਂ, 7 ਇੰਚ ਦੀ ਬਾਜੂ ਹੈ। ਇਹਦੀ ਬਾਜੂਆਂ ਤੇ ਵਰਕ ਹੈ। ਨੈਕ ਦੀ ਫਿਨਿਸ਼ਿੰਗ ਵੇਖੋ ਕਿੰਨੀ, ਆਪਾਂ ਇਹ ਬਿਨਾਂ ਬੁਕਰਮ ਤੋਂ ਹੀ ਬਣਾਇਆ ਇਹ ਵੀ ਨੈਕ, ਲਾਈਨਿੰਗ ਵਾਲਾ ਸੂਟ ਹੈ। ਇਹਦੇ ਬਾਜੂਆਂ ਤੇ ਵਰਕ ਹੈ ਤੇ ਪੌਂਚਿਆਂ ਤੇ ਵੀ ਵਰਕ ਹੈ ਤੇ ਘੇਰੇ ਤੇ। ਇਹ ਪਾਈਪਿੰਗ ਕੱਢੀ ਹੈ ਚਾਕਾਂ ਤੇ ਵਰਕ ਦੇ ਨਾਲ ਦੀ, ਮੈਰੂਨ ਕਲਰ ਦੀ ਪਾਈਪਿੰਗ ਲਾ ਰੱਖੀ ਹੈ ਇਹਨੂੰ, ਚਾਕਾਂ ਚਾਕਾਂ ਤੇ ਲਾਈ ਹੈ। ਬਾਜੂਆਂ ਤੇ ਇਹਦੇ ਕਟ ਵਰਕ ਹੈ, ਤਾਂ ਕਰਕੇ ਨਹੀਂ ਲਾਈ। ਤੇ ਇਹ ਸਟ੍ਰੇਟ ਸਲਵਾਰ ਰੈਡੀ ਕੀਤੀ ਹੈ ਨਾਲ, ਤੇ ਪੌਂਚਿਆਂ ਆਪਾਂ ਜ਼ਿਆਦਾ ਭਰੇ ਨਹੀਂ ਹੈਗੇ ਵਰਕ ਦਾ ਕਰਕੇ। ਪੌਂਚਿਆਂ ਦੀ ਫਿਨਿਸ਼ਿੰਗ ਵੇਖੋ ਕਿੰਨੀ ਆਈ ਹੈ। ਇਹ ਸਲਵਾਰ ਦੇ ਵਿੱਚ ਆਪਾਂ ਇਲਾਸਟਿਕ ਪਾਈ ਹੈ।